ਸਾਡੀ ਕਾਂਗਰਸ ਦੀ ਹਮਾਇਤ ਹੈ, ਅਸੀਂ ਕਾਂਗਰਸ ਨੂੰ ਮਤਲਬ ਵੋਟ ਪਾਵਾਂਗੇ। ਜਿੰਨੇ ਪਾਰਟੀ ਦੇ ਆਗੂ ਆ, ਵਰਕਰ ਆ, ਅਸੀਂ ਸਾਰੇ ਕਾਂਗਰਸ ਨੂੰ ਪਾਵਾਂਗੇ, ਜਿੰਨੀਆਂ ਵੀ ਸਾਡੀਆਂ ਵੋਟਾਂ ਨੇ। ਚੰਨੀ ਸਾਹਿਬ ਮੁੱਖ ਮੰਤਰੀ ਬਣਿਆ, ਢਾਈ ਘੰਟੇ ਸਾਡੇ ਨਾਲ ਮੀਟਿੰਗ ਕੀਤੀ ਤੇ ਵਧੀਆ ਸਾਨੂੰ ਰੋਟੀ ਖਵਾਈ ਤੇ ਸਾਢੇ ਸਤਾਰਾਂ ਹਜ਼ਾਰ ਰੁਪਈਆ ਦਿੱਤਾ। ਮੈਂ ਇਹੀ ਕਹਿ ਸਕਦਾ ਵੀ ਕਿਸਾਨਾਂ ਦਾ, ਮਜ਼ਦੂਰਾਂ ਦਾ ਪੱਖੀ ਇਹ ਮੁੱਖ ਮੰਤਰੀ ਹੈ, ਚਾਹੇ ਮਜ਼ਦੂਰਾਂ ਚੋਂ ਹੈ। ਕੋਈ ਮੋਦੀ ਦਾ ਘਰੋਂ ਨਹੀਂ ਕੀਤਾ ਸੀਗਾ, ਪਰ ਸੈਂਟਰ ਨੇ ਫੇਰ ਵੀ ਦਬਾਅ ਪਾ ਕੇ ਮੁੱਖ ਮੰਤਰੀ ਤੇ ਦਬਾਅ ਪਾਇਆ ਵੀ ਨਹੀਂ ਤਾਂ ਰਾਸ਼ਟਰਪਤੀ ਰਾਜ ਲਾਗੂ ਕਰਾਂਗੇ, ਨਹੀਂ ਇਹ ਕਿਸਾਨਾਂ ਨੂੰ ਫੜ ਕੇ ਅੰਦਰ ਬੰਦ ਕਰ ਦੇ, ਇਹਨਾਂ ਨੂੰ ਮਤਲਬ ਜੇਲ੍ਹਾਂ 'ਚ ਬੰਦ ਕਰ। ਇੱਕੋ ਇੱਕ ਤੀਗਾ ਚੰਨੀ ਸਾਹਿਬ ਜੀ ਨੇ ਸਾਨੂੰ ਨਾ ਬੁਲਾਇਆ, ਨਾ ਜੇਲ੍ਹਾਂ 'ਚ ਕਿਹੜਾ ਜਾਂ ਕਿਸਾਨਾਂ ਦਾ ਪੱਖ ਪੂਰਿਆ। ਸੰਯੁਕਤ ਮੋਰਚੇ ਦਾ ਫੈਸਲਾ ਹੋਇਆ ਹੋਇਆ ਬਾਕਾਇਦੇ ਵੀ ਭਾਰਤੀ ਜਨਤਾ ਪਾਰਟੀ ਨੂੰ ਘੱਟੋ ਘੱਟ ਪੰਜਾਬ ਦੇ ਵਿੱਚ ਪਿੰਡਾਂ 'ਚ ਨਹੀਂ ਵੜਨ ਦੇਣਾ, ਠੀਕ ਹੈ ਨਾ ਗੱਲ। ਆਮ ਪਾਰਟੀ ਤੋਂ ਸਵਾਲ ਪੁੱਛਣੇ ਨੇ ਤੇ ਕਾਂਗਰਸ ਅਕਾਲੀਆਂ ਤੋਂ ਕੋਈ ਸਵਾਲ ਨਹੀਂ ਪੁੱਛਣੇ, ਕਿਉਂ ਉਹ ਨਾ ਹਜੇ ਸੈਂਟਰ ਸੱਤਾ 'ਚ ਨੇ, ਨਾ ਪੰਜਾਬ ਸੱਤਾ 'ਚ ਨੇ। ਇਹਦੇ ਬਾਰੇ ਇੰਨੇ ਹੀ ਹਜੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਇਆਗਾ। ਮਤਲਬ ਅੱਜ ਜਿਹੜਾ ਵਿਰੋਧ ਹੋ ਰਿਹਾ ਅਸੀਂ ਕਰ ਰਹੇ ਹਾਂ ਭਾਰਤੀ ਜਨਤਾ ਪਾਰਟੀ ਦਾ, ਸਹੀ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ ਅਸੀਂ? ਇੱਕ ਤਾਂ ਸਾਡੇ ਜਿਹੜੇ ਕਿਸਾਨ ਨੇ ਹੁਣ ਸੜਕਾਂ ਤੇ ਬੈਠੇ ਨੇ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਤੇ ਇੱਕ ਅਸੀਂ ਸਾਲ ਉੱਥੇ ਬੈਠ ਕੇ ਆਏ ਹਾਂ। ਕੁਛ ਮੰਗਾਂ ਮੋਦੀ ਨੇ ਮੰਨ ਲਈਆਂ ਤੇ ਮਾਫੀ ਵੀ ਮੰਗ ਲਈ ਸੀ, ਤੇ ਫੇਰ ਕੁਛ ਮੰਗਾਂ ਉਹਨੇ ਲਿਖਤੀ ਲੈ ਲਈਆਂ ਤੇ ਮੈਂ ਲਾਗੂ ਕਰ ਦੂੰਗਾ, ਉਹ ਲਾਗੂ ਨਹੀਂ ਕਰੀਆਂ। ਇਸੇ ਕਰਕੇ ਅਸੀਂ ਪਿੰਡਾਂ 'ਚ ਉਹਨਾਂ ਦਾ ਵਿਰੋਧ ਕਰਦੇ ਹਾਂ, ਪਿੰਡਾਂ 'ਚ ਵੜਨ ਨਹੀਂ ਦਿੰਦੇ।
ਕੁਝ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਦੂਜੀਆਂ ਸੱਤਾਧਾਰੀ ਪਾਰਟੀਆਂ ਦੇ ਹੱਕ ਦੇ ਵਿੱਚ ਗੱਲ ਕਰ ਰਹੀਆਂ ਨੇ ਉਹਨਾਂ ਨੂੰ ਵੋਟ ਦੇਣ ਦੀ।
ਮੇਰਾ ਖਿਆਲ ਹੈ ਭਾਰਤੀ ਜਨਤਾ ਪਾਰਟੀ ਇਹਦੇ ਕਿ ਕੋਈ ਕਿਸਾਨ ਜਥੇਬੰਦੀ ਹੱਕ 'ਚ ਨਹੀਂ ਜਾ ਸਕਦੀ, ਬਿਲਕੁਲ ਨਹੀਂ ਜਾ ਸਕਦੀ। ਕਾਂਗਰਸ ਦੇ ਹੱਕ 'ਚ ਜਾ ਸਕਦੀ ਹੈ, ਆਮ ਪਾਰਟੀ ਦੇ ਹੱਕ 'ਚ ਜਾ ਸਕਦੀ ਹੈ, ਕਿ ਠੀਕ ਹੈ ਨਾ ਗੱਲ। ਤੇ ਮੇਰਾ ਖਿਆਲ ਹੈ ਵੀ ਅਸੀਂ ਇੱਥੋਂ ਤੱਕ ਵੀ ਕਿਹਾ ਹੈਗਾ, ਜਿਹੜਾ ਭਾਰਤੀ ਜਨਤਾ ਪਾਰਟੀ ਦੀ ਸਹਿਯੋਗੀ ਪਾਰਟੀਆਂ ਮਤਲਬ ਉਹ ਤੋਂ ਵੀ ਪਾਸਾ ਵੱਟਣਾ ਹੈਗਾ। ਪਰ ਜੇ ਕੋਈ ਵਰਕਰ ਹੈ ਜਾਂ ਹੁੰਦਾ, ਮੈਂ ਕਿਸੇ ਪਾਰਟੀ ਨਾਲ ਬੱਝਾਂ, ਪੁਰਾਣਾ ਬੱਝਾਂ, ਉਹ ਇੱਕ ਅੱਧਾ ਵਰਕਰ ਦੀ ਕੋਈ ਗੱਲ ਨਹੀਂ ਹੈਗੀ, ਪਰ ਬਿਲਕੁਲ ਨਹੀਂ ਹੈਗਾ ਵੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਜਥੇਬੰਦੀ ਨਹੀਂ ਜੁੜੂਗੀ, ਮੈਂ ਦੂਜੇ ਲੋਕਾਂ ਨੂੰ ਨਹੀਂ ਕਹਿ ਸਕਦਾ।
ਹੁਣ ਕਿਸਾਨ ਜਥੇਬੰਦੀਆਂ ਦਾ ਕੀ ਸਟੈਂਡ ਆ, ਕਿਹੜੀ ਪਾਰਟੀ ਦੀ ਹਮਾਇਤ ਕਰਨ ਜਾ ਰਹੇ ਨੇ?
ਅਸੀਂ ਤਾਂ ਫਿਰ ਮੈਂ ਤੁਹਾਨੂੰ ਇਹੀ ਦੱਸਤਾ ਵੀ ਮਤਲਬ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਠੀਕ ਹੈ ਨਾ ਗੱਲ। ਰਹਿ ਗਈ ਆਮ ਪਾਰਟੀ, ਕਾਂਗਰਸ ਪਾਰਟੀ ਰਹਿ ਗਈ। ਸੰਯੁਕਤ ਮੋਰਚੇ ਦਾ ਫੈਸਲਾ ਹੈ, ਸੰਯੋਗ ਜਿਹੜੀ ਭਾਰਤੀ ਜਨਤਾ ਪਾਰਟੀ ਸੰਯੋਗੀ ਆ ਉਹਨੂੰ ਵੋਟ ਨਹੀਂ ਪਾਉਣੀ, ਤੇ ਮਤਲਬ ਇਹਨਾਂ ਤੋਂ ਜਿਹਨੂੰ ਮਰਜ਼ੀ ਵੋਟ ਪਾ ਦਿਓ, ਸੰਯੁਕਤ ਮੋਰਚਾ ਇਹੀ ਫੈਸਲਾ। ਪਰ ਸਾਡੀ ਪਾਰਟੀ ਦਾ, ਸੀਪੀਐਮਐਲ ਦਾ, ਸਾਡੀ ਕਾਂਗਰਸ ਦੀ ਹਮਾਇਤ ਹੈ, ਅਸੀਂ ਕਾਂਗਰਸ ਨੂੰ ਮਤਲਬ ਵੋਟ ਪਾਵਾਂਗੇ। ਜਿੰਨੇ ਪਾਰਟੀ ਦੇ ਆਗੂ ਆ, ਵਰਕਰ ਆ, ਅਸੀਂ ਸਾਰੇ ਕਾਂਗਰਸ ਨੂੰ ਪਾਵਾਂਗੇ, ਜਿੰਨੀਆਂ ਵੀ ਸਾਡੀਆਂ ਵੋਟਾਂ ਨੇ।
ਪ੍ਰਧਾਨ ਜੀ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਫਸਲਾਂ ਬਹੁਤ ਖਰਾਬ ਹੋਈਆਂ ਸੀ, ਕਿਹੜੀ ਪਾਰਟੀ ਨੇ ਹੁਣ ਤੱਕ ਜ਼ਿਆਦਾ ਕਿਸਾਨਾਂ ਦੀ ਸਾਰ ਲਈ ਹੈ?
ਅਸੀਂ ਇੱਕ ਚ ਨਰਮੇ ਦਾ ਅੰਦੋਲਨ ਲੜਿਆ ਸੀ, ਸੁੰਡੀ ਨਾਲ ਨਰਮਾ ਮਰਿਆ ਸੀ, ਉਹ ਵੀ ਮਹੀਨਾ ਡੇਢ ਮਹੀਨਾ ਸੜਕਾਂ ਤੇ ਬਹਿ ਕੇ ਮਸਾਂ ਅੱਠ ਹਜ਼ਾਰ ਰੁਪਇਆ ਉਸ ਮੁੱਖ ਮੰਤਰੀ ਨੇ ਦਿੱਤਾ ਸੀਗਾ। ਤੇ ਦੁਬਾਰੇ ਫਿਰ ਮੁੱਖ ਮੰਤਰੀ ਬਦਲ ਗਿਆ, ਉਹਨੇ ਸਾਨੂੰ ਬਾਰਾਂ ਹਜ਼ਾਰ ਦਿੱਤਾ। ਤਾਂ ਉਸ ਤੋਂ ਬਾਅਦ ਚੰਨੀ ਸਾਹਿਬ ਮੁੱਖ ਮੰਤਰੀ ਬਣਿਆ, ਢਾਈ ਘੰਟੇ ਸਾਡੇ ਨਾਲ ਮੀਟਿੰਗ ਕੀਤੀ ਤੇ ਵਧੀਆ ਸਾਨੂੰ ਰੋਟੀ ਖਵਾਈ ਤੇ ਸਾਢੇ ਸਤਾਰਾਂ ਹਜ਼ਾਰ ਰੁਪਈਆ ਦਿੱਤਾ। ਮੈਂ ਇਹੀ ਕਹਿ ਸਕਦਾ ਵੀ ਕਿਸਾਨਾਂ ਦਾ, ਮਜ਼ਦੂਰਾਂ ਦਾ ਪੱਖੀ ਇਹ ਮੁੱਖ ਮੰਤਰੀ ਹੈ, ਚਾਹੇ ਮਜ਼ਦੂਰਾਂ ਚੋਂ ਹੈ, ਪਰ ਕਿਸਾਨਾਂ ਦਾ ਵੀ ਫੁੱਲ ਪੱਖ ਪੂਰਿਆ। ਮੈਨੂੰ ਖੁਦ ਆਪ ਨੂੰ ਪੈਸੇ ਮਿਲੇ ਨੇ, ਮੇਰਾ ਘੱਟੋ ਘੱਟ ਚਾਰ ਪੰਜ ਕਿੱਲੇ ਨਰਮਾ ਸੀਗਾ, ਮਤਲਬ ਸਾਢੇ ਸਤਾਰਾਂ ਹਜ਼ਾਰ ਰੁਪਇਆ ਕਿੱਲੇ ਮਗਰ ਮਿਲਿਆ। ਸਾਨੂੰ ਤਾਂ ਜਿਹੜਾ ਕੋਈ ਦੇਊਗਾ ਕੁਛ ਜਗ੍ਹਾ ਕਹਾਂਗੇ। ਹੁਣ ਵਾਲਾ ਮੁੱਖ ਮੰਤਰੀ ਕਹਿੰਦਾ ਸੀਗਾ ਵੀ ਮੈਂ ਮੁਰਗੀ ਮਰੀ ਦੇ ਮਤਲਬ ਪੈਸੇ ਦੇਊਂਗਾ, ਜਿੱਥੇ ਮਹਿੰਦੇ ਵੀ ਨਹੀਂ, ਕਹਿੰਦਾ ਸੀ ਬਿਨਾਂ ਗਰਦੌਰੀ ਤੇ ਦੇਊਂਗਾ।
ਤੇ ਦਿੱਤੇ ਮਤਲਬ ਗਰਦੌਰੀ ਕਰਾਈਏ ਨਹੀਂ, ਗਰਦੌਰੀ ਕਰਾਉਣ ਦੀ ਲੋੜ ਪਈ, ਦਿੱਤੇ ਨਹੀਂ, ਕਾਸੇ ਦੇ ਦਿੱਤਾ ਕਿ ਹੱਕ ਨਹੀਂ ਬਣਦਾ ਜੀ ਲੋਕਾਂ ਦੀ ਫਸਲ ਮਰ ਗਈ। ਜੇ ਚੰਨੀ ਦੇ ਸਕਦਾ ਮਜ਼ਦੂਰਾਂ ਚੋਂ ਇੱਕ ਲੀਡਰ ਕਿਸਾਨਾਂ ਮਜ਼ਦੂਰਾਂ ਵਾਸਤੇ ਸੋਚ ਸਕਦਾ, ਤੇ ਫਿਰ ਇਹ ਜਿਹੜੇ ਜੱਟ ਲੀਡਰ ਮੁੱਖ ਮੰਤਰੀ ਕਹਾਉਂਦੇ ਨੇ, ਫਿਰ ਕਿਉਂ ਨਹੀਂ ਸੋਚਦੇ, ਕਿਹਦੇ ਮਗਰ ਲੱਗੇ ਹੋਏ ਨੇ? ਫਿਰ ਅਸੀਂ ਚੰਨੀ ਨੂੰ ਚੰਗਾ ਕਹਾਂਗੇ, ਹੋਰ ਕਿਹਨੂੰ ਚੰਗਾ ਕਹਾਂਗੇ?
ਹੁਣ ਤੱਕ ਜਿ- ਜਿਸ ਤਰ੍ਹਾਂ ਤੁਸੀਂ ਕਾਂਗਰਸ ਦੀ ਹਮਾਇਤ ਕਰਨ ਦੀ ਗੱਲ ਕਹੀ ਹੈ, ਕਾਂਗਰਸ ਨੂੰ ਵੀ ਜੇ ਸਾਰੇ ਕਿਸਾਨ ਜਥੇਬੰਦੀ ਹਮਾਇਤ ਕਰ ਰਹੀਆਂ ਨੇ, ਤਾਂ ਦੂਸਰੀਆਂ ਜਿਹੜੀਆਂ ਕੁਝ ਜਥੇਬੰਦੀਆਂ ਨੇ, ਕੀ ਉਹ ਅ, ਤੁਹਾਡੇ ਇਸ ਫੈਸਲੇ ਦੇ ਨਾਲ ਸਹਿਮਤ ਨੇ?
ਨਹੀਂ, ਉਹ ਇਸ ਫੈਸਲੇ ਦੇ ਸਹਿਮਤ ਨੇ। ਮੈਂ ਉਹ ਸਾਰੀਆਂ ਕਾਂਗਰਸ ਦੀ ਹਮਾਇਤ ਮੈਂ ਗੱਲ ਕਹਿੰਦਾ ਵੀ ਕਰਦੀਆਂ ਨੇ, ਇਸ ਪੂਰੀ ਹਮਾਇਤ ਹੈ ਸੀਪੀਐਮ ਪਾਰਟੀ ਦੀ। ਉਹ ਉਹਨਾਂ ਨੂੰ ਜਿਹੜਾ ਸੰਯੁਕਤ ਮੋਰਚੇ ਨੇ ਕਿਹਾ ਉਹ ਕਾਂਗਰਸ ਨੂੰ ਵੋਟ ਪਾਉਣ, ਆਮ ਪਾਰਟੀ ਨੂੰ ਵੋਟ ਪਾਉਣ, ਉਹ ਉਹਨਾਂ ਤੇ ਛੱਡਿਆ ਹੋਇਆ ਸਾਰੀ ਗੱਲ।
ਪ੍ਰਧਾਨ ਜੀ, ਪਿੱਛੇ ਜੇ ਅ, ਕਾਂਗਰਸ ਦੀ ਸਰਕਾਰ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਸੀ, ਤਾਂ ਉਸ ਦੌਰਾਨ ਵੀ ਕਿਸਾਨਾਂ ਨੂੰ ਵੱਲੋਂ ਜਿਹੜਾ ਉਹਨਾਂ ਦਾ ਘਿਰਾਓ ਕੀਤਾ ਗਿਆ ਸੀ, ਉਸ ਸਮੇਂ ਕੀ ਹਾਲਾਤ ਸੀ ਪੰਜਾਬ ਦੇ?
ਮੈਂ ਕਹਿੰਦਾ ਮੇਰਾ ਖਿਆਲ ਹੈ ਵੀ ਅਸੀਂ ਕੋਈ ਮੋਦੀ ਦਾ ਘਿਰਾਓ ਨਹੀਂ ਕੀਤਾ ਸੀਗਾ, ਪਰ ਸੈਂਟਰ ਨੇ ਫੇਰ ਵੀ ਦਬਾਅ ਪਾ ਕੇ ਮੁੱਖ ਮੰਤਰੀ ਤੇ ਦਬਾਅ ਪਾਇਆ ਵੀ ਨਹੀਂ ਤਾਂ ਰਾਸ਼ਟਰਪਤੀ ਰਾਜ ਲਾਗੂ ਕਰਾਂਗੇ, ਨਹੀਂ ਇਹ ਕਿਸਾਨਾਂ ਨੂੰ ਫੜ ਕੇ ਅੰਦਰ ਬੰਦ ਕਰ ਦੇ, ਇਹਨਾਂ ਨੂੰ ਮਤਲਬ ਜੇਲ੍ਹਾਂ 'ਚ ਬੰਦ ਕਰ। ਇੱਕੋ ਇੱਕ ਤੀਗਾ ਚੰਨੀ ਸਾਹਿਬ ਜੀ ਨੇ ਸਾਨੂੰ ਨਾ ਬੁਲਾਇਆ, ਨਾ ਜੇਲ੍ਹਾਂ 'ਚ ਕਿਹੜਾ ਜਾਂ ਕਿਸਾਨਾਂ ਦਾ ਪੱਖ ਪੂਰਿਆ।